ਸਤਿ ਸ਼੍ਰੀ ਅਕਾਲ ਜੀ। ਮੈਂ ਆਸ ਕਰਦਾ ਤੁਸੀਂ ਤੰਦਰੁਸਤ ਹੋਵੋਗੇ, ਠੀਕ ਠਾਕ ਹੋਵੋਗੇ। ਕੁਝ ਦਿਲ ਦੀਆਂ ਗੱਲਾਂ ਤੁਹਾਡੇ ਨਾਲ ਸ਼ੇਅਰ ਕਰਨੀਆਂ ਸੀ। ਗੱਲ ਆਏਂ ਆ, ਜੇ ਮੈਂ ਐਸਜੀਪੀਸੀ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਪਾਵਨ ਸਰੂਪਾਂ ਤੇ ਸਵਾਲ ਕਰਦਾ ਤੇ ਮੈਨੂੰ ਇਹ ਕਹਿ ਦਿੱਤਾ ਜਾਂਦਾ, ਤੂੰ ਏਜੰਸੀਆਂ ਦਾ ਬੰਦਾ ਤੇ ਤੇਰੇ ਤੇ ਕਾਨੂੰਨੀ ਕਾਰਵਾਈ ਕੀਤੀ ਜਾਊਗੀ। ਜੇ ਮੈਂ ਸਰਕਾਰਾਂ ਨੂੰ ਸਵਾਲ ਕਰਦਾ ਤੇ ਮੈਨੂੰ ਇਹ ਕਹਿ ਦਿੱਤਾ ਜਾਂਦਾ, ਇਹ ਦੇਸ਼ ਧਰੋਹੀ ਆ, ਇਹ ਸੈਪਰੇਟਿਸਟ ਨੂੰ ਬਿਲੋਂਗ ਕਰਦਾ। ਤੇ ਜੇ ਮੈਂ ਅੱਜ ਕਿਸਾਨ ਜਥੇਬੰਦੀਆਂ ਨੂੰ ਇਹ ਸਵਾਲ ਕਰਦਾ ਵੀ ਤੁਸੀਂ ਪਹਿਲਾਂ ਤਾਂ ਲੜਾਈ ਤੈਅ ਕਰੋ, ਲੜਾਈ ਤੁਹਾਡੀ ਕੁਝ ਰਿਆਇਤਾਂ ਨੂੰ ਲੈ ਕੇ ਆ ਕਿ ਲੜਾਈ ਕਿਸਾਨਾਂ ਦੇ ਤੇ ਮਜ਼ਦੂਰਾਂ ਦੇ ਸੁਧਾਰਾਂ ਦੀ ਆ, ਉਹਨਾਂ ਦੀ ਜ਼ਿੰਦਗੀਆਂ ਦੇ ਸੁਧਾਰਾਂ ਦੀ ਆ? ਤਾਂ ਉਹ ਉਹਨਾਂ ਨੂੰ ਹੋਰ ਸਵਾਲ ਕਰਦਾ ਵੀ ਜੇ ਕੋਈ ਫੈਸਲੇ ਲੈਣੇ ਆ, ਇਹ ਸੰਘਰਸ਼ ਦੇ ਫੈਸਲੇ ਲੈਣੇ ਆ, ਇਹਨਾਂ ਨੂੰ ਬੰਦ ਕਮਰਿਆਂ 'ਚ ਨਾ ਲਿਆ ਜਾਵੇ, ਇਹਨਾਂ ਨੂੰ ਸਰਕਾਰਾਂ ਦੇ ਨਾਲ ਮੀਟਿੰਗਾਂ ਕਰਕੇ ਨਾ ਲਿਆ ਜਾਵੇ, ਇਹ ਕੋਈ ਓਪਨ ਫੋਰਮ 'ਚ ਲਿਆ ਜਾਵੇ ਜਾਂ ਕੋਈ ਇਹੋ ਜਿਹਾ ਸਿਸਟਮ ਪੈਦਾ ਕਰੀਏ ਜਿੱਥੇ ਚੈੱਕਸ ਐਂਡ ਬੈਲੈਂਸਸ ਹੋਣ। ਤਾਂ ਮੇਰੇ ਤੇ ਇਹ ਕਹਿ ਦਿੱਤਾ ਜਾਂਦਾ ਮੈਨੂੰ ਵੀ ਤੂੰ ਆਰਐਸਐਸ ਦਾ ਬੰਦਾ। ਫਿਰ ਸਾਡੇ ਗਵੱਈਏ ਵੀਰ ਮੇਰਾ ਟੋਟਲ ਬਾਇਕਾਟ ਕਰ ਦਿੰਦੇ ਆ, ਇਹ ਕਹਿ ਕੇ ਵੀ ਅਸੀਂ ਤਾਂ ਕਿਸਾਨ ਜਥੇਬੰਦੀਆਂ ਦੇ ਨਾਲ ਆ ਤੇ ਤੁਸੀਂ ਤਾਂ ਕੋਈ ਨਵੀਂ ਰਾਜਨੀਤੀ ਜਾਂ ਰਾਜਨੀਤਿਕ ਧਿਰ, ਕੋਈ ਪਾਰਟੀ ਕੱਢਣ ਦੀ ਕੋਸ਼ਿਸ਼ ਕਰ ਰਹੇ ਹੋ। ਗੱਲ ਆਏਂ ਆ, ਜਦੋਂ ਤੱਕ ਅਸੀਂ ਇਹ ਨਹੀਂ ਸਮਝਾਂਗੇ ਵੀ ਸਾਡੀ ਲੜਾਈ ਕੀ ਆ, ਜਾਂ ਜਦੋਂ ਤੱਕ ਅਸੀਂ ਪੁਰਾਣੇ ਰੀਤੀ ਰਿਵਾਜ, ਜਿਹੜੇ ਰਿਵਾਜ ਆ ਉਹਨਾਂ ਦਾ ਖੰਡਨ ਨਹੀਂ ਕਰਾਂਗੇ, ਸਾਡੇ ਹੱਥ ਪੱਲੇ ਹੁਣ ਵੀ ਕੁਝ ਨਹੀਂ ਲੱਗਣਾ, ਸਾਡੇ ਹੱਥ ਪੱਲੇ ਪਹਿਲਾਂ ਵੀ ਕੁਝ ਨਹੀਂ ਲੱਗਿਆ। ਸੋ ਗੱਲ ਇਹ ਆ ਵੀ ਜੇ ਸਾਨੂੰ ਐਮਐਸਪੀ ਮਿਲ ਗਈ, ਮੇਰਾ ਸਵਾਲ ਆ, ਕਿਸਾਨ ਜਿਹੜੇ ਖੁਦਕੁਸ਼ੀਆਂ ਕਰਦੇ ਆ, ਕਿਸਾਨ ਜਿਹੜੇ ਕਰਜ਼ਿਆਂ ਥੱਲੇ ਆ, ਕਿਸਾਨ ਜਿਨ੍ਹਾਂ ਦੀਆਂ ਲਿਮਟਾਂ ਨਹੀਂ ਮੋੜੀਆਂ ਜਾਂਦੀਆਂ, ਉਹ ਸਭ ਕੁਝ ਠੀਕ ਹੋ ਜੂ ਐਮਐਸਪੀ ਮਿਲਣ ਨਾਲ? ਜਿਹੜੇ ਇੱਕ ਸਟੈਟਿਸਟਿਕਸ ਆ ਨਾ, ਸਟੈਟਿਸਟਿਕਸ ਦੀ ਗੱਲ ਸਮਝੀਏ, 6% ਪੂਰੇ ਦੇਸ਼ ਦੇ ਕਿਸਾਨ ਇਹੋ ਜਿਹੇ ਆ ਜਿਹੜੇ ਐਮਐਸਪੀ ਯੂਜ਼ ਕਰਦੇ ਆ। ਮਤਲਬ 94% ਕਿਸਾਨ ਐਮਐਸਪੀ ਯੂਜ਼ ਹੀ ਨਹੀਂ ਕਰਦੇ। ਉਹਨਾਂ ਦੀ ਲੁੱਟ ਖਸੁੱਟ ਤਾਂ ਐਮਐਸਪੀ ਤੋਂ ਬਿਨਾਂ ਵੀ ਜਾਰੀ ਆ। ਫਿਰ ਅਗਲੀ ਗੱਲ ਆ ਜਿਹੜੀ, ਕੀ ਸਾਡੇ ਨਾਲ ਮਜ਼ਦੂਰ ਜਾਂ ਉਹਨਾਂ ਦੀਆਂ ਜਿਹੜੀਆਂ ਯੂਨੀਅਨਸ ਉਹ ਨਾਲ ਆ? ਕੀ ਸਾਡੇ ਨਾਲ ਆੜ੍ਹਤੀਆ, ਸਾਰੀ ਆੜ੍ਹਤੀਆ ਯੂਨੀਅਨ ਸਾਡੇ ਨਾਲ ਆ? ਜੇ ਅਸੀਂ ਕਹੀਏ ਇਹ ਸਾਡੀ ਸਾਰਿਆਂ ਦੀ ਲੜਾਈ ਆ, ਹਜੇ ਤੁਸੀਂ ਲਾਮਬੰਦੀ ਤਾਂ ਕਰਦੇ ਨਹੀਂ। ਅਸੀਂ ਬਹਿ ਜਾਂਦੇ ਆ ਰੇਲਾਂ ਰੋਕਣ, ਇਹ ਤਾਂ ਪੁਰਾਣੇ ਢੰਗ ਆ ਜੀ ਰੇਲਾਂ ਰੋਕਣ ਦੇ, ਜਾਂ ਅਸੀਂ ਮਾਲਸ 'ਚ ਚਲੇ ਗਏ। ਅਸੀਂ ਇਹੋ ਜਿਹੀ ਇੱਕ ਸਿਚੁਏਸ਼ਨ, ਇਹੋ ਜਿਹਾ ਮਾਹੌਲ ਕ੍ਰੀਏਟ ਕਰ ਰਹੇ ਹਾਂ ਜਿੱਥੇ ਸੈਂਟਰ ਨੇ ਸਾਡੇ ਤੇ ਐਮਰਜੈਂਸੀ ਇਨਵੋਕ ਕਰ ਦੇਣੀ ਆ। ਤੁਸੀਂ ਇਹ ਦੇਖ ਲਓ, ਬਹੁਤ ਥਾਵਾਂ ਤੋਂ ਮੈਨੂੰ ਇਹ ਖਬਰ ਆਈ ਆ ਵੀ ਜੀ ਆਰਮੀ ਜਾਂ ਪੈਰਾਮਿਲਟਰੀ ਫੋਰਸਸ ਦੀਆਂ ਗੱਡੀਆਂ ਪੰਜਾਬ 'ਚ ਐਂਟਰ ਹੋ ਰਹੀਆਂ। ਹੁਣ ਜੇ ਕੱਲ੍ਹ ਨੂੰ ਸਾਡੇ ਤੇ ਸੈਂਟਰ ਨੇ ਇਹ ਕਹਿਤਾ ਵੀ ਸਟੇਟ ਗਵਰਨਮੈਂਟ ਇੱਥੇ ਪ੍ਰੋਟੈਸਟਰਸ ਨੂੰ ਕੰਟਰੋਲ ਕਰਨ 'ਚ ਨਾਕਾਮਯਾਬ ਆ, ਸਿਚੁਏਸ਼ਨ ਬਹੁਤ ਜ਼ਿਆਦਾ ਅਨਕਰੂਲ ਆ, ਐਮਰਜੈਂਸੀ ਇਨਵੋਕ ਕਰ ਦੇ, ਉਦੋਂ ਬਾਅਦ ਸਾਡਾ ਪਲਾਨ ਬੀ ਕੀ ਹੋਊਗਾ?
ਸਾਡੇ ਕੋਲੇ ਕੋਈ ਪਲਾਨ ਬੀ ਨਹੀਂ ਆ। ਕਿਸੇ ਕਿਸਾਨ ਜਥੇਬੰਦੀ ਕੋਲੇ ਕੋਈ ਪਲਾਨ ਬੀ ਹੈ ਨਹੀਂ। ਉਹ ਸਿਰਫ ਲੱਗੇ ਹੋਏ ਆ, ਟੋਲ ਰੋਕ ਲਓ, ਫਲਾਨੀ ਥਾਂ ਤੇ ਮਾਲ ਬੰਦ ਕਰ ਦਿਓ, ਜਾਂ ਅਸੀਂ ਰੇਲਾਂ ਰੋਕ ਲਓ। ਰੇਲਾਂ ਤਾਂ ਪਿੱਛੇ ਹੀ ਰੋਕੀ ਖੜ੍ਹੇ ਆ ਉਹ। ਸੋ ਕੋਈ ਪਲਾਨ ਬੀ ਰੱਖ ਕੇ ਨਹੀਂ ਚੱਲਦੇ। ਮੈਂ ਕਿੱਦਾਂ ਦਾ ਕਹੀ ਜਾਂਦਾ ਵੀ ਸਾਨੂੰ ਗੱਲ ਸਮਝਣੀ ਪੈਣੀ ਆ। ਇਹ ਆਰਡੀਨੈਂਸ ਆਉਣੇ, ਕਾਲੇ ਕਾਨੂੰਨ ਆਉਣੇ, ਇਹ ਤਾਂ ਬਿਮਾਰੀ ਦੇ ਲੱਛਣ ਆ। ਰੋਗ ਕੀ ਆ ਤੇ ਉਹਦੀ ਦਵਾਈ ਕੀ ਹੋਣੀ ਚਾਹੀਦੀ ਆ, ਗੱਲ ਇੱਥੇ ਪਈ ਆ। ਰੋਗ ਕੀ ਆ? ਰੋਗ ਇਹ ਆ ਵੀ ਕਿਸਾਨ ਦੀ ਦਸ਼ਾ ਆਰਡੀਨੈਂਸ ਤੋਂ ਆਉਣ ਤੋਂ ਪਹਿਲਾਂ ਵੀ ਬੁਰੀ ਸੀ। ਉਦੋਂ ਪਹਿਲਾਂ ਵੀ ਖੁਦਕੁਸ਼ੀਆਂ ਹੁੰਦੀਆਂ ਸੀ, ਉਦੋਂ ਪਹਿਲਾਂ ਵੀ ਕਿਸਾਨ ਜਾਂ ਮਜ਼ਦੂਰ ਕਰਜ਼ੇ 'ਚ ਸੀ, ਉਹਨਾਂ ਦੇ ਸ਼ੋਸ਼ਣ ਹੁੰਦੇ ਸੀ। ਔਰ ਅਸੀਂ ਇਹ ਗੱਲ ਨੂੰ ਸਮਝ ਹੀ ਨਹੀਂ ਪਾ ਰਹੇ। ਇਹਨਾਂ ਕਿਸਾਨ ਜਥੇਬੰਦੀਆਂ ਨੇ ਸਿਰਫ ਆਰਡੀਨੈਂਸ ਦੇ ਵਿੱਚ MSP ਤੱਕ ਆਪਦੀ ਲੜਾਈ ਲਿਮਟਿਡ ਰੱਖਣੀ ਆ। ਇਹ ਕਿਉਂ ਰੱਖਣੀ ਆ, ਇਹਦਾ ਮੈਨੂੰ ਨਹੀਂ ਪਤਾ। ਇਹਨਾਂ ਦੇ ਕੋਈ ਰਾਜਸੀ ਸਰੋਕਾਰ ਵੀ ਹੋ ਸਕਦੇ ਆ, ਇਹਨਾਂ ਦੇ ਕੋਈ ਆਪਸ ਕੋਈ ਪੋਲੀਟੀਕਲ ਐਸੋਸੀਏਸ਼ਨ ਜਾਂ ਮੰਨ ਲਓ ਅਹੁਦਿਆਂ ਦੇ ਸਰੋਕਾਰ ਵੀ ਹੋ ਸਕਦੇ ਆ। ਸਾਰੇ ਨਹੀਂ, ਸਾਰੀਆਂ ਜਥੇਬੰਦੀਆਂ ਦੇ ਸਾਰੇ ਲੀਡਰ ਇੱਕੋ ਜਿਹੇ ਨਹੀਂ ਆ, ਇਹ ਵੀ ਮੈਂ ਗੱਲ ਮੰਨਦਾ। ਪਰ ਜਦੋਂ ਤੱਕ ਅਸੀਂ ਪੂਰਨ ਤੌਰ ਤੇ ਇਹ ਗੱਲ ਨੂੰ ਸਮਝ ਕੇ ਖੰਡਨ ਨਹੀਂ ਕਰਾਂਗੇ, ਪੁਰਾਣੇ ਰੀਤੀ ਰਿਵਾਜਾਂ ਦਾ ਖੰਡਨ ਨਹੀਂ ਕਰਾਂਗੇ, ਉਹਨਾਂ ਨੂੰ ਚੈਲੰਜ ਨਹੀਂ ਕਰਾਂਗੇ, ਤੇ ਕੋਈ ਇਹੋ ਜਿਹਾ ਢਾਂਚਾ ਨਹੀਂ ਸਿਰਜਾਂਗੇ ਜਿੱਥੇ ਸਹੀ ਅਸਲ ਤੌਰ ਤੇ ਕਿਸਾਨਾਂ ਦਾ, ਮਜ਼ਦੂਰਾਂ ਦਾ ਜਾਂ ਹੋਰ ਸਾਰੇ ਵਰਗਾਂ ਦਾ ਕੋਈ ਭਲਾ ਨਾ ਹੋ ਸਕੇ, ਉਦੋਂ ਤੱਕ ਜੇ ਅਸੀਂ ਕਹੀਏ MSP ਲੈ ਕੇ ਬਹਿ ਜਾਂਗੇ, ਇਹ ਕੋਈ ਪ੍ਰਾਪਤੀ ਨਹੀਂ ਆ। ਫਿਰ ਲੋਕ ਤੁਹਾਡੇ 'ਚ, ਕਿਸਾਨ ਜਥੇਬੰਦੀਆਂ ਨੂੰ ਮੇਰੀ ਬੇਨਤੀ ਆ ਹੱਥ ਜੋੜ ਕੇ ਵੀ ਤੁਹਾਡੇ 'ਚ ਐਡਾ ਵੱਡਾ ਆਪਦਾ, ਮੈਂ ਵੀ ਕਹਿਣਾ ਮੈਂ ਤੁਹਾਡੇ ਨਾਲ ਆ, ਐਡਾ ਵੱਡਾ ਆਪਦਾ ਭਰੋਸਾ ਤੁਹਾਡੇ 'ਚ ਦੇਤਾ, ਐਡੀ ਵੱਡੀ ਆਸ ਆ ਉਹਨਾਂ ਨੂੰ ਤੁਹਾਡੇ ਤੋਂ, because ਤੁਸੀਂ ਐਤਕੀਂ ਲਾਓਗੇ, ਤੁਸੀਂ ਪੰਜਾਬ ਲਈ, ਇਸ ਧਰਤੀ ਲਈ, ਸਾਡੇ ਲੋਕਾਂ ਲਈ ਕੁਝ ਲੈ ਕੇ ਡਿੱਗੋਗੇ। ਪਰ ਤੁਸੀਂ ਬੈਠੇ ਹੋ MSPਆਂ ਤੇ, ਤੁਸੀਂ ਬੈਠੇ ਹੋ ਵੀ ਸਰਕਾਰਾਂ ਨਾਲ ਮੀਟਿੰਗ ਕਰ ਲਈਏ। ਜਿੱਦੇ ਅਸੀਂ ਬੰਦ ਕਮਰਿਆਂ 'ਚ ਸਰਕਾਰਾਂ ਨਾਲ ਮੀਟਿੰਗਾਂ ਕਰਨੀਆਂ ਸ਼ੁਰੂ ਕਰ ਦਿੰਨੇ ਆ ਨਾ, 50% ਤਾਂ ਸੰਘਰਸ਼ ਉੱਥੇ ਹੀ ਅਸੀਂ ਵੇਚ ਦਿੰਨੇ ਆ। ਉੱਥੇ 50% ਸੰਘਰਸ਼ ਤਾਂ ਖਤਮ ਹੋ ਜਾਂਦਾ। ਹੁਣ ਗੱਲ ਇਹ ਆ, ਜਾਂ ਤਾਂ ਆਪਦੇ ਜ਼ਮੀਰਾਂ ਦੀ, ਅਸੀਂ ਆਪਦੇ ਆਤਮਾ ਦੀ ਆਵਾਜ਼ ਸੁਣ ਕੇ, ਅਸਲ ਗੱਲ ਨੂੰ ਸਮਝ ਕੇ ਲੜਾਈ ਲੜੀਏ, ਤੇ ਜਿਹੜੀ ਜਿਹੜੀ ਰੂਹ, ਜਿਹੜਾ ਜਿਹੜਾ ਬੰਦਾ ਆਪਦੇ ਜ਼ਮੀਰ ਦੀ, ਆਪਦੇ ਅੰਦਰ ਦੀ ਆਵਾਜ਼ ਸੁਣ ਕੇ ਇਸ ਲੜਾਈ 'ਚ ਲੜੂਗਾ, ਮੈਂ ਉਹਦੇ ਨਾਲ ਆ। ਮੈਂ ਤਾਂ ਜੀ ਤੁਰ ਪਿਆ ਹੁਣ, ਤੁਸੀਂ ਕਰ ਲਓ ਜਿਹੜਾ ਮੇਰਾ ਵਿਰੋਧ ਕਰਨਾ, ਭੰਡ ਲਓ ਜਿੰਨਾ ਭੰਡਣਾ, ਕਹਿ ਦਿਓ ਜਿਹਦਾ ਮਰਜ਼ੀ ਬੰਦਾ ਮੈਂ। ਅੱਜ ਤੋਂ ਬਾਅਦ ਮੈਂ ਸਫਾਈ ਵੀ ਨਹੀਂ ਦੇਣੀ, ਕੋਈ ਸਫਾਈ ਨਹੀਂ ਦੇਣੀ। ਇਸ ਕਰਕੇ ਨਹੀਂ ਦੇਣੀ ਕਿਉਂਕਿ ਮੇਰਾ ਟੀਚਾ ਕੁਛ ਹੋਰ ਆ, ਮੇਰੀ ਲੜਾਈ ਸਾਡੀ ਧਰਤੀ ਖਾਤਰ, ਸਾਡੇ ਲੋਕਾਂ ਖਾਤਰ ਆ। ਤੁਸੀਂ ਤਾਂ ਮੈਨੂੰ ਉਲਝਾਈ ਰੱਖੋਗੇ, ਮੈਂ ਤਾਂ ਤੀਜੇ ਕੁ ਦਿਨ ਮੇਰੇ ਤੇ ਕੋਈ ਨਵਾਂ ਸਵਾਲ ਖੜ੍ਹਾ ਕਰ ਦਿੰਦੇ ਹੋ। ਇੱਕ ਗੱਲ ਸਮਝਣ ਦੀ ਜ਼ਰੂਰਤ ਆ ਵੀ ਜਦੋਂ ਲੜਾਈ ਸਰਕਾਰਾਂ ਦੇ ਖਿਲਾਫ ਲੜੀ ਜਾਂਦੀ ਹੈ ਨਾ, ਇਹੋ ਜਿਹੀ ਰਾਜਸੀ ਧਿਰਾਂ ਦੇ ਖਿਲਾਫ, ਸਟੇਟ ਦੇ ਖਿਲਾਫ ਲੜੀ ਜਾਂਦੀ ਆ, ਉਦੋਂ ਵੱਖ-ਵੱਖ ਜਗ੍ਹਾ ਤੇ ਵੱਖ-ਵੱਖ ਮੋਰਚੇ ਵਿੱਢਣੇ ਪੈਂਦੇ ਹੁੰਦੇ ਆ।
ਪਰ ਸਾਡਾ ਟੀਚਾ ਇੱਕੋ ਹੀ ਹੁੰਦਾ, ਸਾਡਾ ਟੀਚਾ ਇਹੀ ਹੁੰਦਾ ਵੀ ਸਰਕਾਰਾਂ ਨੂੰ ਬੈਕਫੁੱਟ ਤੇ ਲੈ ਕੇ ਆਈਏ, ਸਰਕਾਰਾਂ ਦੀ ਮਜਬੂਰੀ, ਕੋਈ ਰਾਜਸੀ ਮਜਬੂਰੀ ਖੜ੍ਹੀ ਕਰ ਦਈਏ। ਔਰ ਇਹ ਉੱਥੇ ਜੇ ਅਸੀਂ ਇੱਕ ਦੂਜੇ ਨੂੰ ਨਿੰਦਣ ਲੱਗ ਜਾਈਏ ਤਾਂ ਲੋਕਾਂ 'ਚ ਵਹਿਮ ਤੇ ਭਰਮ ਹੀ ਪੈਦਾ ਹੁੰਦਾ, ਹੋਰ ਇਹਦੇ 'ਚੋਂ ਕੋਈ ਹੱਲ ਨਹੀਂ ਨਿਕਲਦਾ। ਇਸ ਕਰਕੇ ਹੱਲ ਵੱਲ ਨੂੰ ਤੁਰੋ। ਹੱਲ ਵੱਲ ਨੂੰ ਅਸੀਂ ਤਾਂ ਹੀ ਤੁਰਾਂਗੇ ਜੇ ਅਸੀਂ ਰੋਗ ਨੂੰ ਸਮਝ ਸਕੇ ਤੇ ਉਹਦੀ ਦਵਾਈ ਨੂੰ ਲੱਭਣ ਦੀ ਕੋਸ਼ਿਸ਼ ਕਰੀਏ। ਅਸੀਂ ਤਾਂ ਲੱਛਣਾਂ ਤੇ ਆ ਕੇ ਲੱਛਣਾਂ ਦੀ ਉਹ ਗੱਲ ਕਰੀ ਜਾਂਦੇ ਆ। ਸੋ ਇਹ ਜਿਹੜੇ ਕਾਲੇ ਕਾਨੂੰਨ ਆ, ਇਹ ਤਾਂ ਲੱਛਣ ਆ। ਅਗਲੀ ਗੱਲ ਮੈਂ ਜੇ ਕਰਦਾ, ਜੇ ਕੱਲ੍ਹ ਨੂੰ ਐਮਰਜੈਂਸੀ ਇਨਵੋਕ ਹੋ ਗਈ, ਮੈਂ ਕਿੱਦਾਂ ਦਾ ਇਹ ਗੱਲ ਕਹੀ ਆ ਨਾ, ਲਾਮਬੰਦ ਕਰੋ ਇਹਨੂੰ, ਨੈਸ਼ਨਲ ਮੂਵਮੈਂਟ ਬਣਾਓ। ਅਸੀਂ ਹਰਿਆਣੇ ਵਾਲੇ ਸਾਰੇ ਬੰਦਿਆਂ ਨਾਲ ਹੁਣ ਮੈਂ ਟੱਚ 'ਚ ਆਂ। ਇਸ ਤਰ੍ਹਾਂ ਮੈਂ ਹੋਰ ਵੀ ਕੋਸ਼ਿਸ਼ ਕਰ ਰਿਹਾ, ਜਿਹੜੇ ਸੂਬੇ ਆ ਉੱਥੋਂ ਦੀਆਂ ਕਿਸਾਨ ਜਥੇਬੰਦੀਆਂ ਨਾਲ ਅਸੀਂ ਆਪਦਾ ਕੋਈ ਰਾਬਤਾ ਬਣਾਈਏ, ਇੱਕ ਲਾਮਬੰਦੀ ਕਰੀਏ। ਮੰਨ ਲਓ ਪੰਜਾਬ 'ਚ ਐਮਰਜੈਂਸੀ ਇਨਵੋਕ ਹੋ ਜਾਂਦੀ ਆ, ਪਰ ਸਾਰੇ ਸਟੇਟਾਂ 'ਚ ਤਾਂ ਨਹੀਂ ਕਰ ਸਕਦੇ ਨਾ। ਦਿੱਲੀ ਘੇਰੀ ਬਾਕੀ ਸੂਬਿਆਂ ਨੂੰ ਨਾਲ ਰਲਾ ਕੇ ਜਾਊਗੀ। ਦਿੱਲੀ ਰਾਸ਼ਟਰੀ ਇੱਕ ਲਹਿਰ ਪੈਦਾ ਕਰਕੇ, ਇੰਟਰਨੈਸ਼ਨਲ ਲੈਵਲ ਦੀ ਲਹਿਰ ਪੈਦਾ ਕਰਕੇ ਘੇਰੀ ਜਾਊਗੀ। ਜੇ ਤੁਸੀਂ ਕਹੋ ਪੰਜਾਬ ਕੱਲਾ ਦਿੱਲੀ ਘੇਰ ਲੂਗਾ, ਤਾਂ ਇਹ ਪੋਸੀਬਲ ਨਹੀਂ ਆ, ਇਹ ਹੋ ਹੀ ਨਹੀਂ ਸਕਦਾ। ਜਦੋਂ ਤੱਕ ਸਾਨੂੰ ਆਪਦੀ ਲਾਮਬੰਦੀ ਉਸ ਲੈਵਲ ਤੱਕ ਨਹੀਂ ਕਰਨੀ ਆਊਗੀ, ਸਾਡੇ ਕੋਲੇ ਉਹ ਵਿਜ਼ਨ ਨਹੀਂ ਆ, ਅਸੀਂ ਜੇ ਕਹੀਏ ਲੜਾਈ ਜਿੱਤ ਲਾਂਗੇ ਤਾਂ ਲੜਾਈ ਨਹੀਂ ਜਿੱਤੀ ਜਾਣੀ। ਤਾਂ ਪੁਰਾਣੇ ਰੀਤੀ ਰਿਵਾਜ ਜਿਹੜੇ ਹੁਣ ਵੀ ਅਪਣਾਏ ਜਾ ਰਹੇ ਆ, ਉਹਨਾਂ ਨਾਲ ਲੜਾਈ ਨਹੀਂ ਜਿੱਤੀ ਜਾਣੀ। ਮੇਰੇ ਤੇ ਸਵਾਲ ਨਾ ਖੜ੍ਹੇ ਕਰੋ। ਜੇ ਅੱਜ ਗਵੱਈਏ ਕਹਿ ਰਹੇ ਆ ਸਾਰੇ ਵੀ deepsidhu ਨਵਾਂ ਕੋਈ ਫਰੰਟ ਖੜ੍ਹਾ ਕਰ ਰਿਹਾ, ਮੈਂ ਕਿਹਾ ਉਹ ਹਰ ਬੰਦਾ, ਉਹਨੂੰ ਹੱਕ ਆ ਜਿਹੜਾ ਪੰਜਾਬ ਲਈ ਲੜ ਰਿਹਾ ਨਵਾਂ ਕੋਈ ਫਰੰਟ ਖੜ੍ਹਾ ਕਰਨ ਵਾਸਤੇ। ਇਹਦਾ ਜਵਾਬ ਮੈਨੂੰ ਦਿਓ। ਅੱਜ ਜਿਹੜੇ ਜਿਹੜੇ ਸਾਡੇ ਇੱਥੇ ਰਵਾਇਤੀ ਪਾਰਟੀਆਂ, ਉਹਨਾਂ ਤੋਂ ਅਸੀਂ ਸੈਟਿਸਫਾਈਡ ਆ? ਉਹਨਾਂ ਨੇ ਸਾਡਾ ਭਲਾ ਕੀਤਾ ਕਿਸੇ ਨੇ? ਸੋ ਜੇ ਨਹੀਂ ਕੀਤਾ ਤਾਂ ਬਾਈ ਜੀ ਤਖਤਾ ਪਲਟ ਕਰੋ, ਲੋਕਾਂ ਦਾ ਭਲਾ ਕਰੋ, ਲੋਕਾਂ ਲਈ ਲੜੋ, ਇੱਕ ਦੂਜੇ ਨੂੰ ਨਿੰਦੋ ਨਾ, ਇੱਕ ਦੂਜੇ ਲਈ ਇੱਕ ਦੂਜੇ ਦੀਆਂ ਲੱਤਾਂ ਨਾ ਖਿੱਚੋ। ਸੋ ਸਾਡੀ ਲੜਾਈ ਇਕੱਠਿਆਂ ਦੀ ਆ। ਜੇ ਤੁਸੀਂ ਇਕੱਠੇ ਇੱਕ ਮੋਰਚੇ ਤੋਂ ਨਹੀਂ ਲੜ ਸਕਦੇ ਤਾਂ ਕਿਸੇ ਹੋਰ ਮੋਰਚੇ ਤੋਂ ਲੜ ਲਓ, ਜਿੱਥੇ ਤੁਹਾਡੀ ਵਿਚਾਰਧਾਰਾ ਮਿਲਦੀ ਆ। ਪਰ ਇਹਦਾ ਮਤਲਬ ਇਹ ਨਹੀਂ ਅਸੀਂ ਇੱਕ ਦੂਜੇ ਨੂੰ ਨਿੰਦਣ ਲੱਗ ਜਾਈਏ, ਇੱਕ ਦੂਜੇ ਦੀਆਂ ਲੱਤਾਂ ਖਿੱਚਣ ਲੱਗ ਜਾਈਏ। ਮੈਨੂੰ ਐਂ ਲੱਗਦਾ ਲੜਾਈ ਦੀ ਵਿਉਂਤਬੰਦੀ, ਸਟ੍ਰੈਟਜੀ ਤੇ ਸਾਡਾ ਵਿਜ਼ਨ, ਸਾਡੀ ਸੇਧ ਕੀ ਹੋਣੀ ਚਾਹੀਦੀ ਹੈ, ਸਾਡੇ ਕਿਸਾਨ ਜਥੇਬੰਦੀਆਂ ਦੇ ਆਗੂਆਂ ਨੂੰ ਸਮਝਣਾ ਚਾਹੀਦਾ। ਔਰ ਇਕੱਲੇ ਕਿਸਾਨ ਜਥੇਬੰਦੀਆਂ ਦੇ ਆਗੂਆਂ ਨੂੰ, 31 ਜਥੇਬੰਦੀਆਂ ਨੂੰ ਨਹੀਂ ਬਹਿਣਾ ਚਾਹੀਦਾ, ਮਜ਼ਦੂਰਾਂ ਨੂੰ ਵੀ ਨਾਲ ਲਓ, ਉਹਨਾਂ ਦੀਆਂ ਜਥੇਬੰਦੀਆਂ ਨੂੰ ਨਾਲ ਲਓ, ਆੜ੍ਹਤੀਆਂ ਨੂੰ ਨਾਲ ਲਓ। ਤੁਹਾਡੀ ਲੜਾਈ ਨੂੰ ਵੱਡੀ ਕਰੋ, ਲਾਮਬੰਦੀ ਵੱਡੀ ਕਰੋ, ਬਾਕੀ ਸੂਬਿਆਂ ਨੂੰ, ਬਾਕੀ ਸਟੇਟਸ ਨੂੰ ਨਾਲ ਲਓ। ਮੇਰੀ ਇਹੀ ਅਰਦਾਸ ਤੇ ਬੇਨਤੀ ਆ। ਤੇ ਕੱਲ੍ਹ ਨੂੰ ਆਪਾਂ 11 ਵਜੇ ਸ਼ੰਭੂ ਬਾਰਡਰ ਤੇ ਧਰਨਾ ਲਾ ਰਹੇ ਹਾਂ। ਜਿਹਦੀ ਜਿਹਦੀ ਜ਼ਮੀਰ ਜਿਉਂਦੀ ਆ, ਜਿਹੜਾ ਜਿਹੜਾ ਮੇਰੀ ਗੱਲ ਨਾਲ ਕੋਈ ਰਿਲੇਸ਼ਨ ਜਾਂ ਰਿਲੇਟ ਕਰ ਸਕਦਾ, ਉਹ ਬੰਦਾ ਉੱਥੇ ਆ ਜੇ। ਮੈਂ ਕਿਸੇ ਨੂੰ ਫੋਰਸ ਨਹੀਂ ਕਰ ਰਿਹਾ ਜੀ, ਮੈਂ ਤਾਂ ਹੱਥ ਜੋੜ ਕੇ ਬੇਨਤੀ ਕਰ ਰਿਹਾ ਵੀ ਹਰ ਪਾਸੇ ਜਿੱਥੇ ਜਿੱਥੇ ਕੋਈ ਸੰਘਰਸ਼ ਕਰ ਰਿਹਾ, ਉਹਦਾ ਸਾਥ ਦਿਓ। ਮੈਂ ਕਿਸਾਨ ਜਥੇਬੰਦੀਆਂ ਦੇ ਵੀ ਨਾਲ ਆ, ਪਰ ਮੈਂ ਪੁਰਾਣੇ ਢਾਂਚੇ ਦੇ ਨਾਲ ਨਹੀਂ ਆ, ਮੈਂ ਬੰਦ ਕਮਰਿਆਂ 'ਚ ਮੀਟਿੰਗਾਂ ਦੇ ਨਾਲ ਨਹੀਂ ਆ, ਮੈਂ ਸਿਰਫ ਕੁਝ ਰਿਆਇਤਾਂ ਅੰਸ਼ਕ ਤੌਰ ਤੇ ਪ੍ਰਾਪਤੀਆਂ ਦੇ ਨਾਲ ਨਹੀਂ ਆ। ਮੈਂ ਉਹਨਾਂ ਦਾ ਪੁਰਜ਼ੋਰ ਵਿਰੋਧ ਕਰਦਾ। ਮੈਂ ਅਸਲ ਤੌਰ ਤੇ ਜੇ ਕੋਈ ਸਾਡੇ ਇੱਥੇ ਸਿਸਟਮ ਅਸੀਂ ਕਿਸਾਨਾਂ ਨੂੰ ਦੇ ਸਕੀਏ, ਮਜ਼ਦੂਰਾਂ ਨੂੰ ਦੇ ਸਕੀਏ, ਜਿੱਥੇ ਉਹਨਾਂ ਦਾ ਭਲਾ ਹੋਵੇ, ਸਾਡੇ ਲੋਕਾਂ ਨੂੰ ਉਹ ਸਿਸਟਮ ਦੇ ਸਕੀਏ, ਉਸ ਚੀਜ਼ ਦੇ ਨਾਲ ਆ, ਉਹਦਾ ਮੈਂ ਹਮਾਇਤ ਕਰਦਾ ਉਸ ਚੀਜ਼ ਦੀ। ਤੇ ਪੁਰਾਣੀਆਂ ਗੱਲਾਂ ਦਾ, ਪੁਰਾਣੀ ਪੋਲਿਟਿਕਸ ਦਾ ਮੈਂ ਪੂਰਨ ਤੌਰ ਤੇ ਖੰਡਨ ਕਰਦਾ। ਤੇ ਜਦੋਂ ਖੰਡਨ ਕਰਦੇ ਆ, ਉਦੋਂ ਇੱਕ ਬਹੁਤ ਵੱਡੇ ਸਿਸਟਮ ਨਾਲ ਸਾਨੂੰ ਲੜਨਾ ਪੈਂਦਾ। ਮੈਂ ਉਸ ਲੜਾਈ ਲਈ ਵੀ ਤਿਆਰ ਆ। ਮੇਰੇ ਵੱਲੋਂ ਬਹੁਤ ਪਿਆਰ ਤੇ ਸਤਿਕਾਰ। ਸਤਿ ਸ਼੍ਰੀ ਅਕਾਲ ਜੀ।